ਸੋਸਾਇਟੀ ਜਿਹੜੀ ਸਾਈਟੈਕ ਨਾਕੇ ਲੱਗਦੇ ਇਨ ਆ ਦੀ ਜੁਆਇੰਟ ਐਫਰਟ ਵਾਲ ਜਿਹੜੀ ਖੰਨਾ ਸਬਡਿਵੀਜ਼ਨ ਦੀ ਟੀਮ ਹੈ ਸਾਡੀ ਜੁਆਇੰਟ ਐਫਰਟ ਵੱਲੋਂ ਸਾਡੇ ਦੋ ਬੈਕ ਟੂ ਬੈਕ ਐਫਆਈਆਰ ਦਰਜ ਹੋਏ ਜੀ ਅਸਲਾ ਐਕਟ ਦੇ ਅਧੀਨ ਜਿਹਦੇ ਚ ਸਾਨੂੰ ਦੋ ਵੱਖਰੇ ਵੱਖਰੇ ਜਿਹੜੇ ਗਨ ਰਨਿੰਗ ਦੇ ਗਿਰੋ ਹੁੰਦੇ ਉਹਨਾਂ ਦਾ ਪਰਦਾ ਫਾਸ਼ ਹੋਇਆ ਹੈ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ ਖੰਨਾ ਪੁਲਿਸ ਵੱਲੋਂ ਸਾਡੀ ਸੀਆਈਏ ਤੇ ਟੀਮ ਔਰ ਸਾਡੀ ਜਿਹੜੀ ਸਾਈਟੈਕ ਨਾਕੇ ਲੱਗਦੇ ਇਹਨਾਂ ਦੀ ਜੁਆਇੰਟ ਐਫਰਟ ਔਰ ਜਿਹੜੀ ਖੰਨਾ ਸਬਡਿਵੀਜ਼ਨ ਦੀ ਟੀਮ ਹੈ ਸਾਡੀ ਜੁਆਇੰਟ ਐਫਰਟ ਵੱਲੋਂ ਸਾਡੇ ਦੋ ਬੈਕ ਟੂ ਬੈਕ ਐਫਆਈਆਰ ਦਰਜ ਹੋਏ ਜੀ ਅਸਲਾ ਐਕਟ ਦੇ ਅਧੀਨ ਜਿਹਦੇ ਚ ਸਾਨੂੰ ਦੋ ਵੱਖਰੇ ਵੱਖਰੇ ਜਿਹੜੇ ਗਨ ਰਨਿੰਗ ਦੇ ਗਿਰੋਹ ਹੁੰਦੇ ਉਹਨਾਂ ਦਾ ਪਰਦਾ ਫਾਸ਼ ਹੋਇਆ ਇਹਨਾਂ ਦੋਨਾਂ ਕੇਸਾਂ 'ਚ ਸਾਨੂੰ ਕੁੱਲ ਮਿਲਾ ਕੇ 22 ਜਿਹੜੇ ਇਲੀਗਲ ਪਿਸਟਲਸ ਐ ਉਹ ਬਰਾਮਦ ਹੋਏ ਔਰ 10 ਅਸੀਂ ਇਸਕੇ ਇਹਨਾਂ ਕੇਸਾਂ 'ਚ ਦੋਸ਼ੀ ਗ੍ਰਿਫਤਾਰ ਕੀਤੇ ਇੱਕ ਐਫ ਆਈ ਆਰ ਹੈਗਾ ਜੀ ਉਹ ਪਹਿਲੀ ਦਸੰਬਰ ਨੂੰ ਸਿਟੀ ਖੰਨਾ ਵਿੱਚ ਦਰਜ ਹੋਇਆ ਸੀ ਜਿਹਦੀ ਪ੍ਰੈਸ ਕਾਨਫਰੰਸ ਅਸੀਂ ਪਹਿਲਾਂ ਵੀ ਕੀਤੀ ਸੀ ਇਹਦੇ 'ਚ ਇੱਕ ਗੁਰਲਾਲ ਸਿੰਘ ਵਾਸੀ ਤਰਨਤਾਰਨ ਔਰ ਮਨਦੀਪ ਸਿੰਘ ਅਗੇਨ ਵਾਸੀ ਤਰਨਤਾਰਨ ਇਨਾਂ ਨੂੰ ਫੜਿਆ ਗਿਆ ਸੀ ਜਿਨ੍ਹਾਂ પાસે ਸਾਨੂੰ ਕੁੱਲ 4 ਪਿਸਟਲਜ਼ ਇਹਨਾਂ ਤੋਂ ਰਿਕਵਰ ਹੋਈ ਸੀ ਔਰ ਅਸੀਂ ਸਿਟੀ ਖੰਨਾ ਵਿੱਚ 255498 ਅਸਲੈਕ ਦਾ ਐਫਆਈਆਰ ਲੌਂਚ ਕੀਤਾ ਸੀ ਤੇ ਉਹਦੀ ਹੀ ਜਿਹੜੀ ਅਸੀਂ ਬਾਅਦ ਚ ਬੈਕਵਰਡ ਐਂਡ ਫਾਰਵਰਡ ਲਿੰਕੇਜ ਕੀਤੀ ਉਹਦੇ ਚ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੇ ਦੋਸ਼ੀ ਸੀਗੇ ਇੱਕ ਰਕਸ਼ਿਤ ਸੈਣੀ ਜਿਹੜਾ ਵਾਸੀ ਅੰਬਰਸਰ ਹੈ ਇਹਦੇ ਤੋਂ ਲੈ ਕੇ ਆਏ ਸੀਗੇ ਇਹ ਜਿਹੜਾ ਰਕਸ਼ਿਤ ਸੈਣੀ ਹੈ ਇਹਨੂੰ ਅਸੀਂ ਰੀਸੈਂਟਲੀ ਹੀ ਖੰਨਾ ਪੁਲਿਸ ਨੇ 25 ਨਵੰਬਰ ਨੂੰ ਦੁਰਾਹੇ ਦੇ ਇੱਕ ਆਰਮਜ਼ ਐਕ ਦੇ ਕੇਸ ਚ ਅਰੈਸਟ ਕੀਤਾ ਸੀਗਾ ਸੋ ਇਹਨਾਂ ਦੇ ਪੁਸ਼ਕੀਸ਼ ਦੇ ਬਿਹਫ ਤੇ ਉਹਨੂੰ ਅਸੀਂ ਇਸ ਕੇਸ ਤੇ ਨਾਮਿਨੇਟ ਕੀਤਾ ਤੇ ਇਹਨੂੰ 6 ਦਸੰਬਰ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਔਰ ਜਦੋਂ ਉਹਦੀ ਪੁਸ਼ਕੀਸ਼ ਚ ਪਤਾ ਲੱਗਿਆ ਕਿ ਜਿਹੜਾ ਰਕਸ਼ਿਤ ਸੈਣੀ ਹੈ ਇਹ ਪਿੱਛੋਂ ਇੱਕ ਅਭਿਨਵ ਮਿਸ਼ਰਾ ਉਰਫ ਉਰਫ ਅਨੂਜ ਜਿਹੜਾ ਥਾਣਾ ਬਿਲਾਸਪੁਰ ਜ਼ਿਲ੍ਹਾ ਪੇਲੀਬੀ ਤੇ ਯੂਪੀ ਦਾ ਰੈਂਡ ਵਾਲਾ ਉਹਦੇ ਤੋਂ ਔਰ ਇੱਕ ਕਮਲ ਬਡੋਲੇ ਜਿਹੜਾ ਥਾਣਾ ਭਗਵਾਨਪੁਰ ਜ਼ਿਲ੍ਹਾ ਖਰਗੋਨ ਮੱਧ ਪ੍ਰਦੇਸ਼ ਐਂਡ ਕੁਲਦੀਪ ਸਿੰਘ ਇਹ ਵੀ ਥਾਣਾ ਇਹ ਪਿੰਡ ਸਿੰਘਾਣਾ ਥਾਣਾ ਮਨਾਵਰ ਜ਼ਿਲ੍ਹਾ ਜ਼ਿਲ੍ਹਾ ਧਾਰ ਮੱਧ ਪ੍ਰਦੇਸ਼ ਤੋਂ ਲੈ ਕੇ ਆਉਂਦਾ ਸੋ ਇਹਨਾਂ ਤਿੰਨਾਂ ਨੂੰ ਅਸੀਂ ਨਾਮਿਨੇਟ ਕਰਕੇ ਸੀਆਈਏ ਦੀ ਟੀਮ ਨੂੰ ਭੇਜਿਆ ਹੈਡ ਲੈਡ ਬਾਈ ਸੀਆਈਏ ਇਨਚਾਰਜ ਇੰਸਪੈਕਟਰ ਅਮਨ ਇਹ ਤਿੰਨੋਂ ਦੀ ਇਹਨਾਂ ਦੀ ਸਪੈਸ਼ਲ ਟੀਮ ਮੱਧ ਪ੍ਰਦੇਸ਼ ਗਈ ਇਥੇ ਨਾਲੇ 11 ਦਸੰਬਰ ਨੂੰ ਅਭਿਨਵ ਮਿਸ਼ਰਾ ਉਰਫ ਅਨੁਜ ਨੂੰ ਗ੍ਰਫਤਾਰ ਕਰਕੇ ਇਹਦੇ ਤੋਂ ਦੋ ਪਿਸਟਲਸ ਰਿਕਵਰ ਕੀਤੀਆਂ ਜਿਹੜਾ ਕਮਲ ਬਡੋਲੇ ਆ ਇਸ ਤੋਂ ਪੰਜ ਪਿਸਟਲਸ ਰਿਕਵਰ ਹੋਈਆਂ ਔਰ ਕੁਲਦੀਪ ਸਿੰਘ ਪਾਸੋਂ ਸਾਨੂੰ ਪੰਜ ਪਿਸਟਲਸ ਰਿਕਵਰ ਹੋਈਆਂ ਤੋਂ ਸਾਨੂੰ ਕੁੱਲ ਮਿਲਾ ਕੇ ਮੱਧ ਪ੍ਰਦੇਸ਼ ਦੀ ਜਿਹੜੀ ਸਾਡੀ ਰੇਡ ਸੀਗੀ 12 ਪਿਸਟਲਸ ਦੀ ਰਿਕਵਰੀ ਹੋਈ ਹੈ ਇਸ ਡੂਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹ ਅਨੁਜ ਹੈ ਇਹ ਪਹਿਲਾਂ ਵੀ ਦੋ ਵਾਰੀ ਪੰਜਾਬ ਆ ਚੁੱਕਿਆ ਹੈ ਅਸਲੇ ਦੀ ਸਪਲਾਈ ਸਪਲਾਈ ਕਰਨ ਲਈ ਔਰ ਇਹਦੇ ਤੇ ਇੱਕ ਜਲੰਧਰ ਕਮਿਸ਼ਨਰ ਚਾ ਵੀ ਪਰਚਾ ਦਰਜ ਹੈ 2020 ਦਾ ਜਿਹਦੇ ਚ ਇਹ ਪੀਓ ਹੈਗਾ ਮਤਲਬ ਹੀ ਸਟਿਲ ਵਾਂਟਡ ਔਰ ਜਿਹੜਾ ਕੁਲਦੀਪ ਸਿੰਘ ਹੈ ਮੱਧ ਪ੍ਰਦੇਸ਼ ਦਾ ਇਹ ਉੱਥੇ ਹੀ ਹਥਿਆਰ ਨੂੰ ਮੈਨੂਫੈਕਚਰ ਕਰਦਾ ਹੈ ਔਰ ਇਹ ਪਹਿਲਾਂ ਵੀ ਕਈ ਮੌਕਿਆਂ ਤੇ ਪੰਜਾਬ ਦੇ ਹਥਿਆਰਾਂ ਦੀ ਸਪਲਾਈ ਕਰ ਚੁੱਕਾ ਹੈ ਔਰ ਜਿਹੜਾ ਕੁਲਦੀਪ ਸਿੰਘ ਦਾ ਫਾਦਰ ਹੈ ਭਰਲਾਜ ਸਿੰਘ ਇਹ ਸਾਨੂੰ ਪਤਾ ਲੱਗਿਆ ਤਫਤੀਸ਼ ਚ ਕਿ ਇਹ ਇਹਦੇ ਤੇ ਪਹਿਲਾਂ ਹੀ ਮੱਧ ਪ੍ਰਦੇਸ਼ ਦੇ ਐਟਲੀਸਟ 10 ਅਸਲਾ ਐਕਟ ਦੇ ਅਧੀਨ ਪਰਚੇ ਦਰਜ ਹੈ ਇਸੇ ਤਰ੍ਹਾਂ ਦੂਜਾ ਜਿਹੜਾ 6 ਦਸੰਬਰ ਨੂੰ ਸਾਡੀ ਸੀਆਈਏ ਟੀਮ ਨੇ ਸ਼ੱਕੀ ਪੁਰਸ਼ਾਂ ਨੂੰ ਰਾਉਂਡ ਅਪ ਕੀਤਾ ਸੀਗਾ ਟੀ ਪੁਆਇੰਟ ਕਬਜ਼ਾ ਫੈਕਟਰੀ ਰੋਡ ਦੇ ਨੇੜੇ ਉੱਥੇ ਦੋ ਨੌਜਵਾਨ ਇਹਨਾਂ ਨੇ ਰਾਉਂਡ ਅਪ ਕੀਤੇ ਸੀ ਇੱਕ ਦਾ ਨਾਮ ਤਜਿੰਦਰ ਸਿੰਘ ਹੈ ਇਹ ਹੈਗਾ ਰਹਿਣ ਵਾਲਾ ਬਟਾਲਾ ਗੁਰਦਾਸਪੁਰ ਦਾ ਔਰ ਦੂਜੇ ਵਿਅਕਤੀ ਦਾ ਨਾਮ ਹੈ ਅਰਜਿੰਦਰ ਸਿੰਘ ਇਹਨਾਂ ਦੋਨਾਂ ਤੋਂ ਤਜਿੰਦਰ ਤੋਂ ਤਿੰਨ ਪਿਸਟਲ ਔਰ ਅਰਜਿੰਦਰ ਸਿੰਘ ਤੋਂ ਸਾਨੂੰ ਦੋ ਪਿਸਟਲਸ ਰਿਕਵਰ ਹੋਈਆਂ ਸੀ ਅ ਅਕੋਰਡਿੰਗਲੀ ਇਹਨਾਂ ਤੇ ਐਫ ਆਈ ਆਰ 6 ਦਸੰਬਰ ਨੂੰ ਸਿਟੀ ਟੂ ਖੰਨਾ ਚ ਲੌਜ ਹੋਇਆ ਸੀਗਾ ਇਹਨਾਂ ਜੀ ਜਦੋਂ ਅੱਗੇ ਪੁੱਛਗਿੱਛ ਕੀਤੀ ਗਈ ਉੱਥੇ ਪਤਾ ਲੱਗਿਆ ਕਿ ਇੱਕ ਰਾਜਨਪ੍ਰੀਤ ਜਿਹੜਾ ਵੈਪਨਜ਼ ਦੇ ਪਿੱਛੋਂ ਰਾਜਨਪ੍ਰੀਤ ਉਹ ਰਹਿਣ ਵਾਲਾ ਹੈਗਾ ਅੰਬਰਸਰ ਦਾ ਔਰ ਬਲਜਿੰਦਰ ਸਿੰਘ ਜ਼ਿਲ੍ਹਾ ਗੁਰਦਾਸਪੁਰ ਤੋਂ ਲੈ ਕੇ ਉਹਨਾਂ ਨੂੰ ਇਹਨਾਂ ਨੇ ਦੇਣੇ ਸੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਗੇਨ ਸਾਡੀ ਟੀਮ ਬੈਕਵਰਡ ਲਿੰਕੇਜ ਚ ਗਈ ਤੇ ਇਹਨਾਂ ਨੇ ਇਹਨਾਂ ਤੋਂ ਇਹਨਾਂ ਨੂੰ ਅਰੈਸਟ ਕੀਤਾ ਦੋਨਾਂ ਨੂੰ ਔਰ ਫਰਦਰ ਇੱਕ ਹੋਰ ਪਿਸਟਲ ਦੀ ਬਰਾਮਦਗੀ ਹੋਈ ਇਸ ਤਰ੍ਹਾਂ ਦੋਨੋਂ ਹੀ ਕੇਸਸ ਚ ਸਾਨੂੰ origianally ਸਾਡੀ ਸਪੈਸ਼ਲ ਟੀਮਸ ਨੇ ਰਿਕਵਰੀ ਕੀਤੀ ਤਾਂ ਉਸ ਤੋਂ ਬਾਅਦ ਫਾਰਵਰਡ ਔਰ ਬੈਕਵਰਡ ਲਿੰਕੇਜ ਕਰਤੇ ਹੋਏ ਸਾਡੀ CIA ਟੀਮ ਦੋਨਾਂ ਹੀ ਕੇਸਸ ਚ ਪਿੱਛੋਂ ਜਿਨ੍ਹਾਂ ਨੂੰ ਇਹਨਾਂ ਨੇ ਸਪਲਾਈ ਕਰਨਾ ਸੀ ਜਾਂ ਜਿੱਦੇ ਪਿੱਛੇ ਜਾਂ ਅੱਗੇ ਜਿਹਨੂੰ ਵੀ ਦੇਣੇ ਸੀ ਸਾਰਿਆਂ ਨੂੰ ਅਸੀਂ ਇਹਨਾਂ ਕੇਸਸ ਚ ਕੁੱਲ ਮਿਲਾ ਕੇ 10 ਜਿਹੜੇ ਦੋਸ਼ੀ ਗ੍ਰਫਤਾਰ ਕੀਤੇ ਤੇ ਸਾਡੀ ਟੀਮ ਦੀ ਬੜੀ ਵਧੀਆ ਕਾਰਗੁਜ਼ਾਰੀ ਹੈ ਜਿਨ੍ਹਾਂ ਨੂੰ ਮੈਂ ਕੰਗ੍ਰੈਚੂਲੇਟ ਕਰਦੀਆਂ ਕਿ ਟੋਟਲ ਸਾਡੇ 22 ਇਲੀਗਲ ਪਿਸਟਲਸ ਸਾਨੂੰ ਬਰਾਮਦ ਹੋਏ ਜਿਨ੍ਹਾਂ ਨੂੰ ਕਿਸੇ ਵੀ ਕ੍ਰਿਮੀਨਲ ਐਕਟੀਵਿਟੀਜ਼ ਹੀ ਯੂਜ਼ ਕੀਤਾ ਜਾਣਾ ਸੀ। ਔਰ ਇਹਨਾਂ ਦੇ ਜਿਹੜੇ ਕ੍ਰਿਮੀਨਲਸ ਹੈਗੇ ਸਾਰਿਆਂ ਦੀ ਉਮਰ ਬਿਟਵੀਨ 20 ਟੂ 30 ইয়ার্স ਹੈ ਜਿਨਨੇ ਵੀ 10 ਕ੍ਰਿਮੀਨਲਸ ਹੈ ਔਰ ਜਿਹੜਾ ਗੁਰਲਾਲ ਸਿੰਘ ਹੈ ਵਾਸੀ ਤਰਨਤਾਰਨ ਇਹਦੇ ਤੇ ਇੱਕ ਮੱਧ ਪ੍ਰਦੇਸ਼ ਚ ਪਹਿਲਾਂ ਹੀ ਅਸਲਾ ਐਕਟ ਦੇ ਅਧੀਨ ਪਰਚਾ ਦਰਜ ਹੈ ਔਰ ਜਿਹੜਾ ਰਕਸ਼ਿਤ ਸੈਣੀ ਹੈ ਉਹਦੇ ਤੇ ਪਹਿਲਾਂ 4 4 ਪਰਚੇ ਆਲਰੇਡੀ ਦਰਜ ਹੈ ਇੱਕ ਮੁਹਾਲੀ ਚ ਇੱਕ ਅੰਮ੍ਰਿਤਸਰ ਦੋ ਅੰਮ੍ਰਿਤਸਰ ਔਰ ਇੱਕ ਦੁਰਾਹੇ ਚ ਇਕ ਜਿਹੜਾ ਅਭਿਨਵ ਮਿਸ਼ਰਾ ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਇਹ 2020 ਦੇ ਇੱਕ ਜਲੰਧਰ ਕਮਿਸ਼ਨਰੇਟ ਦੇ 307 188 اور ਆਰਮਜ਼ ਐਟ ਕੇਸ ਤੇ ਹੀ ਇਸ ਅ ਪੀਓ باقی ਸਾਰਿਆਂ ਤੇ ਕੋਈ ਪਰਚਾ ਦਰਜ ਨਹੀਂ ਹੈ ਇੱਕ ਤਜਿੰਦਰ ਸਿੰਘ ਤੇ ਵੀ ਜ਼ਿਲ੍ਹਾ ਬਟਾਲਾ ਚ ਅਸਲਾ ਇੱਕ ਦਾ ਪਰਚਾ ਦਰਜ ਹੈ ਐਂਡ ਇਨ ਦੀ ਐਂਡ ਮੈਂ ਇਹ ਦੱਸਣਾ ਚਾਹਾਂਗੀ ਕਿ ਖੰਨਾ ਪੁਲਿਸ ਵੱਲੋਂ 1 ਜਨਵਰੀ ਤੋਂ ਲੈ ਕੇ ਹੁਣ ਤੱਕ ਅਸੀਂ 38 एफआईआरज आर्म्स एक्ट ਦੇ ਅੰਦਰ ਦਰਜ ਕਰ ਚੁੱਕੇ ਹੋ ਔਰ 142 ਵੈਪਨਸ ਰਿਕਵਰ ਹੋ ਚੁੱਕੇ ਹੈ ਵਿਚ ਇਸ ਆਈ ਥਿੰਕ ਬਹੁਤ ਵੱਡੀ ਸਾਡੀ ਟੀਮ ਦੀ ਸਕਸੈਸ ਹੈ ਐਂਡ ਆਈ ਹੋਪ ਕਿ ਅਸੀਂ ਇਸੇ ਤਰ੍ਹਾਂ ਵੱਧ ਤੋਂ ਵੱਧ ਵੈਪਨਸ ਰਿਕਵਰੀ ਐਂਡੀਪੀਐਸ ਦੇ ਸਾਰੇ ਵੀ ਮਾੜੇ ਅਨਸਰਾਂ ਤੇ ਕੁਛ ਨਾ ਕੁਛ ਕਾਬੂ ਪਾਈ ਜਾਏ ਔਰ ਮੇਰੀ ਟੀਮ ਇਸ ਤਰ੍ਹਾਂ ਹੀ ਕੰਮ ਕਰਦੀ ਹੈ। ਕਿ ਇਸ ਟਾਈਪ ਦਾ ਕਿਸ ਲੈਵਲ ਦਾ ਮੋਡਿਊਲ ਜੀ ਹੈ? ਜੀ ਦੇਖੋ ਇਹਦੇ ਚ ਅਸੀਂ ਸਾਨੂੰ ਇੱਕ ਤਾਂ ਜਿਹੜਾ ਮੈਨੂਫੈਕਚਰ ਕਰਦਾ ਹੈ ਵੈਪਨ ਉਹੀ ਅਸੀਂ ਫੜ ਲਿਆ ਹੈ। ਸੋ ਇਹਦੇ ਚ ਸਾਨੂੰ ਉਮੀਦ ਹੈ ਕਿ ਇਹਦੇ ਫਾਦਰ ਦਾ ਵੀ ਇੰਨਾ ਵੱਡਾ ਆਰਮਜ਼ ਐਕਟ ਦਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਤੇ ਅਸੀਂ ਡੈਫੀਨਿਟਲੀ ਟਾਈਪ ਕਰਕੇ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਇਹਦੇ ਇਹਦੇ ਲਿੰਕੇਜਸ ਕੱਢੀਏ ਔਰ ਜਿਹੜਾ ਰਕਸ਼ਿਤ ਸੈਨੀ ਹੈ ਕਿਉਂਕਿ ਉਹਦੇ ਤੇ ਪੰਜਾਬ ਚ ਹੀ ਚਾਰ ਪਰਚੇ ਸਾਡੇ ਹੀ ਰੀਸੈਂਟਲੀ ਕੀਤਾ ਸੀ ਸੋ ਵੀਲ ਟ੍ਰਾਈ ਟੂ ਸੀ ਕਿ ਇਹਨਾਂ ਦਾ ਕਿੱਥੇ ਕਿੱਥੇ ਕਨੈਕਟ ਹੋ ਰਿਹਾ ਹੈ। ਸੀ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਵੇਗਾ ਤਕਦੀਰ ਸਿੰਘ ਲੈ ਕੇ ਆਏ ਸੀਗੇ ਉਹ ਵੀ ਅਦਾ ਮੈਨੂਫੈਕਚਰ ਕਰਦਾ ਸੀ ਤੋਂ ਇਹਨਾਂ ਦੀ ਕੋਈ ਫੈਕਟਰੀ ਫੈਕਟਰੀ ਸਰਚ ਨਹੀਂ ਹੁੰਦੀ ਬਟ ਇਟ ਇਨ ਹਾਊਸਿੰਗ ਹੈ ਦੀ ਪੂਰੀ ਮਤਲਬ ਡਰਾ ਮਟੀਰੀਅਲ ਤੋਂ ਹੀ ਬੜਾ ਫਾਈਨ ਵੈਪਨਸ ਮੈਨੂਫੈਕਚਰ ਕਰਦੇ ਜਿਸ ਤਰ੍ਹਾਂ ਬਾਰਡਰ एरिया ਨੇ ਕਾਫੀ ਨਹੀਂ ਕੋਈ ਸਾਥ ਕੋ ਨਹੀਂ ਦੱਸ ਸਕਦੇ ਜੀ ਹਾਲੇ ਤੱਕ ਤਾਂ ਨਹੀਂ ਸਾਹਮਣੇ ਆਈ ਬਟ ਯਸ ਮੋਸਟ ਆਫ ਥੇਮ ਆਰ ਫ্রম ਥੈਟ ਏਰੀਆ ਪਰ ਅਸੀਂ ਸਾਨੂੰ ਸਾਡੇ ਏਰੀਆ ਚ ਹੀ ਇੰਟਰਸੈਪਟ ਹੋਏ ਆ ਤੋਂ ਇਹ ਵੀ ਕਨਸਰਨ ਹੁੰਦਾ ਹੈ ਕਿ ਉਹਨਾਂ ਦੇ ਲੋਕ ਸਾਡੇ ਏਰੀਆ ਚ ਟਰੈਵਲ ਕਰ ਰਹੇ ਹਨ ਕੋਈ ਜੇਲ ਦੇ ਵਿੱਚੋਂ ਵੀ ਨੈਟਵਰਕ ਸਾਹਮਣੇ ਆਇਆ ਤਾਂ ਜੇਲ ਦੇ ਕੋਲੋਂ ਕੋਈ ਬਾਕ ਚੋਈ ਜੇਲ ਜੇ ਵੀ ਮੈਂ ਇਨੀ ਆਪਰੇਸ਼ਨਲ ਗਲਤੀ ਨਹੀਂ ਹਾਲੇ ਦੱਸ ਸਕਦੀ ਪਰ ਜੋ ਵੀ ਹੋਏਗਾ ਤੁਹਾਨੂੰ ਦੱਸ ਦਾਂਗੇ ਤੇ ਹੁਣ ਕਿਹੋ ਬਣੇ ਗੈਂਗ ਵਾਲਾ ਇਹ ਕਤਨਾ ਨੌਨ ਨਾਲ ਸਾਹਮਣੇ ਆਉ ਰਹੀ ਹੈ ਕੋਈ ਵੱਡੇ ਗੈਂਗਸਟਰ ਦਾ ਤਾਂ ਨਹੀਂ ਆਇਆ ਪਰ ਇੱਕ ਅਸੀਂ ਪਿੱਛੇ ਆਪਣੇ ኦਪਰੇਸ਼ਨਲ ਲੈ ਕੇ ਵੀ ਆਏ ਸੀਗੇ ਪ੍ਰੋਡਕਸ਼ਨ ਵਾਰੰਟee ਪਰ ਇਸ ਤਰ੍ਹਾਂ ਦਾ ਕੋਈ ਸੈਂਸੇਸ਼ਨਲ ਸਾਹਮਣੇ ਨਹੀਂ ਆਇਆ ਥੈਂਕ ਯੂ ਥੈਂਕ ਯੂ